ਅੱਜ ਬੜਾ ਖੂਬਸੂਰਤ ਦਿਨ ਆ ਤੇ ਖਾਸ ਕਰਕੇ ਜਿਹੜੇ ਕੁਝ ਸ਼ਬਦ ਰਹਿ ਗਏ ਸੀ ਮੈਡਮ ਜੀ, ਜੋ ਕਿ ਮੈਂ ਆਪਣੀ ਜ਼ਿੰਦਗੀ 'ਚ ਇਦਾਂ ਦਾ ਸਮਝਦਾ ਕਿ ਸਾਨੂੰ ਨਾ ਜ਼ਿੰਦਗੀ 'ਚ ਕੋਈ ਬੰਦੇ ਮਿਲਦੇ ਆ, ਉਹ ਕਈ ਵਾਰ ਜ਼ਿੰਦਗੀ 'ਚ ਨਹੀਂ ਆਪਾਂ ਕਿਸੇ ਨੂੰ ਉੱਦਾਂ ਦੇਖਦੇ ਜਾਂ ਮਿਲਦੇ, ਉਹ ਅਚਾਨਕ ਜ਼ਿੰਦਗੀ 'ਚ ਜਦੋਂ ਤੁਹਾਨੂੰ ਮਿਲਦੇ ਆ, ਤੁਹਾਨੂੰ ਕੁਝ ਸਿੱਖਣ ਨੂੰ ਮਿਲਦਾ। ਤੇ ਅੱਜ ਮੈਡਮ ਦੱਸ ਰਹੇ ਸੀਗੇ ਜਿੱਦਾਂ ਵੀ ਡਾਇਰੈਕਸ਼ਨ ਜ਼ਿੰਦਗੀ 'ਚ ਕਿੰਨੀਆਂ ਜ਼ਰੂਰੀ ਨੇ, ਤੇ ਸ਼ਾਇਦ ਸਾਡੀ ਜ਼ਿੰਦਗੀ ਵੀ ਸ਼ਾਇਦ ਹੁਣ ਤੱਕ ਅਨਪਲਾਨਡ ਹੀ ਚੱਲ ਰਹੀ ਹੈ। ਅਸੀਂ ਵੀ ਸਿਰਫ ਉਸੇ ਦੌੜ 'ਚ ਲੱਗੇ ਹੋਏ ਆ ਕਿ ਅਸੀਂ ਪੈਸਾ ਕਿਵੇਂ ਅਰਨ ਕਰਨਾ, ਸਾਡੀ ਫੈਮਿਲੀ ਤੇ ਬਸ, that's it. ਓਨਾ ਕੁ ਸਾਡਾ ਜਿਹੜਾ ਹੈਗਾ ਇੱਕ ਦਾਇਰਾ ਬਣਾਇਆ ਹੋਇਆ। ਲੇਕਿਨ ਇਹ ਬੜੀ ਖੂਬਸੂਰਤ ਗੱਲ ਅੱਜ ਮੈਨੂੰ ਜਿਹੜੀ ਮੈਡਮ ਨੇ ਦੱਸੀ ਕਿ ਜ਼ਿੰਦਗੀ ਦੇ ਵਿੱਚ ਜਿਹੜੀ ਡਾਇਰੈਕਸ਼ਨਸ ਆ, ਕਿਉਂਕਿ ਡਾਇਰੈਕਸ਼ਨਸ ਉਹ ਕਿਤੋਂ ਨਾ ਕਿਤੋਂ ਡਾਇਰੈਕਸ਼ਨ ਸਾਨੂੰ ਸਿੱਖਣੀਆਂ ਹੀ ਪੈਣਗੀਆਂ। ਜ਼ਿੰਦਗੀ ਦੀਆਂ ਡਾਇਰੈਕਸ਼ਨਸ ਕਦੇ ਆਪਣੇ ਆਪ ਨਹੀਂ ਬੰਦਾ ਕਰਦਾ, ਕਿਸੇ ਨਾ ਕਿਸੇ ਤੋਂ ਸਿੱਖਦਾ ਹੈ। ਸ਼ਾਇਦ ਅਸੀਂ ਵੀ, ਅਸੀਂ ਕਹਿੰਦੇ ਆ ਵੀ ਮੈਡਮ ਸਾਨੂੰ ਡਾਇਰੈਕਸ਼ਨਸ ਵੀ ਕਰਨ, ਸਾਨੂੰ ਉਹ ਵੀ ਕਰਨ, ਸਾਨੂੰ ਦੱਸਣ ਵੀ ਅੱਗੇ ਤੁਸੀਂ ਕਿੱਦਾਂ ਦੀ ਜ਼ਿੰਦਗੀ ਹੈ, ਜਾਂ ਅਸੀਂ ਆਪਣੇ ਕੋਈ ਜ਼ਿੰਦਗੀ ਦੇ ਕੁਝ ਮੂਮੈਂਟਸ ਹੁੰਦੇ ਨੇ, ਕੁਝ ਅਸੀਂ ਅੱਗੇ ਕਿੱਦਾਂ ਚੱਲਣਾ, ਸਾਨੂੰ ਕੋਈ ਗਾਈਡ ਕਰਨ। ਤੇ ਇੱਕ ਚੰਗਾ ਟੀਚਰ ਆ ਜਿਹੜਾ ਉਹ ਤੁਹਾਨੂੰ ਗਾਈਡ ਵੀ ਕਰਦਾ ਜ਼ਿੰਦਗੀ 'ਚ ਬਿਹਤਰ, ਹੋਰ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ। ਤੇ thank you madam, ਤੁਸੀਂ ਬਹੁਤ ਸੋਹਣੀ ਗੱਲ ਕੀਤੀ। ਮੇਰੇ ਦਿਲ ਤੇ ਇਹ ਗੱਲ ਲੱਗੀ ਕਿ ਮੈਂ ਜੋ ਚੀਜ਼ ਚਾਹੁੰਦਾ ਸੀ ਉਹ ਮੈਨੂੰ ਕਿਤੋਂ ਨਾ ਕਿਤੋਂ ਸੁਣਨ ਨੂੰ ਮਿਲੀ ਕਿ ਮੈਨੂੰ ਵੀ ਚਾਹੀਦੀ ਹੈ ਕਿ ਡਾਇਰੈਕਸ਼ਨ ਮੇਰੀ ਜ਼ਿੰਦਗੀ ਦੇ ਵਿੱਚ ਵੀ ਕੋਈ ਇਦਾਂ ਦੀ ਡਾਇਰੈਕਸ਼ਨ ਹੋਵੇ ਜਿਹਦੇ ਅਕੋਰਡਿੰਗ ਅਸੀਂ ਆਪਣੇ ਜੀਵਨ ਨੂੰ ਬਤੀਤ ਕਰ ਸਕੀਏ। So thank you very much, ma'am.